ਸਮਾਣਾ ਦੇ ਪਿੰਡ ਬੁਜਰਗ 'ਚ ਸਕੂਲ ਪ੍ਰਸ਼ਾਸਨ ਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਦੀ ਹਾਲਤ ਇਹ ਹੈ ਕਿ high voltage ਤਾਰਾਂ ਕਾਰਨ ਤਿੰਨ ਬੱਚਿਆਂ ਦੀ ਜਾਨ ਜਾਂਦੀ ਜਾਂਦੀ ਬਚੀ। ਕੱਲ ਛੁੱਟੀ ਤੋਂ ਬਾਅਦ ਕੁਝ ਬੱਚੇ ਖੇਡ ਗਰਾਊਂਡ 'ਚ ਬਣੇ ਇੱਕ ਕਮਰੇ ਦੀ ਛੱਤ ਤੇ ਖੇਡ ਰਹੇ ਸਨ ਕਿ ਅਚਾਨਕ ਉਹ ਹੋਇਆ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਛੱਤ ਉੱਪਰੋਂ ਬੇਹੱਦ ਘੱਟ ਉਚਾਈ ਤੋਂ ਗੁਜ਼ਰ ਰਹੀਆਂ high voltage ਤਾਰਾਂ ਦੀ ਚਪੇਟ 'ਚ ਤਿੰਨ ਬੱਚੇ ਆ ਗਏ। ਅਮਨਦੀਪ ਸਿੰਘ, ਜਗਦੀਪ ਸਿੰਘ ਤੇ ਜਸਪ੍ਰੀਤ ਸਿੰਘ 6ਵੀਂ ਜਮਾਤ ਦੇ ਵਿਦਿਆਰਥੀ ਨੇ। ਇੱਕ ਵਿਦਿਆਰਥੀ ਜਿਵੇਂ ਹੀ ਤਾਰਾਂ ਦੀ ਚਪੇਟ 'ਚ ਆਇਆ, ਉਸ ਨੂੰ ਬਚਾਉਣ ਦੇ ਚੱਕਰ 'ਚ ਦੋ ਹੋਰਾਂ ਨੂੰ ਵੀ ਕਰੰਟ ਲੱਗ ਗਿਆ। ਸਮੇਂ ਰਹਿੰਦੇ ਬੱਚਿਆਂ ਦਾ ਬਚਾਅ ਹੋ ਗਿਆ। ਤੁਰੰਤ ਜ਼ਖਮੀ ਬੱਚੇ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਸਾਡੇ ਬੱਚੇ ਇੱਥੇ ਖੇਡਣ ਵਾਸਤੇ ਆਈ ਗਏ, ਅਚਾਨਕ ਤਾਰਾਂ ਨੂੰ ਹੱਥ ਲੱਗ ਗਿਆ ਜੀ, ਜਿਵੇਂ ਤਾਰਾਂ ਨੀਵੀਆਂ ਹੋਣ ਕਰਕੇ ਵੀ ਆ ਕਰੰਟ ਲੱਗ ਗਿਆ ਜ਼ਿਆਦਾ। ਵਿੱਚੋਂ ਬੰਦੇ ਕਹਿ ਵੀ ਰਹੇ ਨੇ, ਕਹਿੰਦੇ ਵੀ ਪੰਚਾਇਤ ਨੂੰ ਕਿਹਾ ਵੀ ਹੈਗਾ ਹੀਗਾ, ਪਰ ਪਤਾ ਨਹੀਂ ਕਿਹਾ ਜਾਂ ਨਹੀਂ ਕਿਹਾ, ਦੇਖਿਆ ਜਾਂ ਨਹੀਂ ਦੇਖਿਆ। ਵੈਸੇ ਤਾਰਾਂ ਤਾਂ ਪਹਿਲਾਂ ਦੀਆਂ ਲੰਘਦੀਆਂ ਨੇ।
ਖੇਡ ਰਹੇ ਸੀਗੇ, ਰਮਨ ਦਾ ਉੱਪਰ ਹੱਥ ਪੈ ਗਿਆ, ਅਸੀਂ ਉਹਨੂੰ ਛਡਾਉਣ ਲੱਗ ਗਏ।
ਸਕੂਲ ਪ੍ਰਸ਼ਾਸਨ ਘਟਨਾ ਵਾਪਰਨ ਤੋਂ ਬਾਅਦ ਕਦਮ ਚੁੱਕੇ ਜਾਣ ਦੀ ਗੱਲ ਕਹਿ ਰਿਹਾ ਹੈ। ਵੱਡਾ ਸਵਾਲ ਇਹ ਉੱਠਦਾ ਹੈ ਕਿ ਸੰਬੰਧਿਤ ਅਧਿਕਾਰੀਆਂ ਨੂੰ ਜਾਗ ਦੇਰ ਨਾਲ ਕਿਉਂ ਆਈ?
ਨੁਕਸਾਨ ਹੀ ਨਹੀਂ ਬੱਚੇ ਦਾ ਹੋਇਆ, ਚਲੋ ਇਸ ਤਰ੍ਹਾਂ ਚੱਲ ਰਿਹਾ ਸੀਗਾ ਜੀ। ਬੱਚੇ ਇੱਧਰ ਇੱਧਰ ਖੇਡਦੇ ਸੀ ਪਹਿਲੇ।
ਨੁਕਸਾਨ ਹੋਣ ਦੀ ਵੇਟ ਕਰ ਰਹੇ ਥੇ?
ਹਾਂਜੀ।
ਨੁਕਸਾਨ ਹੋਣ ਦੀ ਵੇਟ ਕਰ ਰਹੇ ਹੋ ਵੀ ਕਿਸੇ ਕਾਰਨ ਲੱਗ ਜੇ?
ਨਹੀਂ, ਉਹ ਹੁਣ ਹੋਇਆ ਨਾ, ਮੈਂ ਇੱਥੇ ਹੋ ਗਿਆ, ਮਤਲਬ ਹੁਣ ਥੋੜਾ ਜਿਹਾ ਮੈਂ ਆਪਣੇ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ, ਮਤਲਬ ਵੀ ਪਿੰਡ ਵਾਲੇ ਵੀ ਉਪਰਾਲਾ ਕਰਨਗੇ ਵੀ ਇਹਨੂੰ ਇੱਥੋਂ ਮਤਲਬ ਚੁਕਵਾਇਆ ਜਾਵੇ, ਅੱਗੇ ਨੁਕਸਾਨ ਨਾ ਹੋਵੇ ਬੱਚੇ ਦਾ।
High voltage ਤਾਰਾਂ ਬਾਰੇ ਜਦੋਂ ਬਿਜਲੀ ਮਹਿਕਮੇ ਤੋਂ ਸਵਾਲ ਕੀਤਾ ਗਿਆ ਤਾਂ ਸਰਕਾਰੀ ਮਹਿਕਮੇ ਦਾ ਰਵੱਈਆ ਉਹੀ ਸੀ ਜਿਸ ਨਾਲ ਤੁਸੀਂ ਅਤੇ ਅਸੀਂ ਅਕਸਰ ਰੂਬਰੂ ਹੁੰਦੇ ਹਾਂ।
ਜਾ ਕੇ ਆਏ, ਸਾਈਟ ਚੈੱਕ ਕੀਤੀ ਹੈ। ਉਹਨਾਂ ਨੇ ਮਕਾਨ ਥੋੜ੍ਹਾ ਥੱਲੇ ਪਾ ਲਿਆ ਤੇ ਉਹ ਬੱਚੇ ਕਿਤੇ ਉੱਪਰ ਖੇਡਣ ਗਏ ਹੋਣੇ ਆ ਤੇ ਉਹ ਕਰੰਟ ਲੱਗਿਆ ਉਸ ਕਰਕੇ, ਤੇ ਹੁਣ ਉਹਨੂੰ ਅਸੀਂ ਬਾਹਰ ਕੱਢਣ ਦੀ ਪ੍ਰਪੋਜ਼ਲ ਬਣਾਈ ਹੈ।